PEHLI AWAAZ LIVE channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਨਮਸਕਾਰ। ਆਓ ਸੁਣਦੇ ਹਾਂ ਅੱਜ ਦੀ ਖਬਰ। ਲਾਡੋਵਾਲ ਟੋਲ ਪਲਾਜ਼ਾ ਤੇ ਟੋਲ ਪਰਚੀ 'ਚ ਵਾਧਾ ਕੀਤੇ ਜਾਣ ਤੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦਾ ਐਲਾਨ। ਟੋਲ ਪਰਚੀ ਦਾ ਨਹੀਂ ਘਟਾਇਆ ਰੇਟ ਤਾਂ ਟੋਲ ਪਲਾਜ਼ਾ ਕਰਾਂਗੇ ਫ੍ਰੀ, ਸ਼ਨੀਵਾਰ ਤੱਕ ਦਾ ਦਿੱਤਾ ਸਮਾਂ। ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਦੇ ਟੋਲ ਪਰਚੀ ਦੇ ਰੇਟਾਂ ਵਿੱਚ ਇਜ਼ਾਫਾ ਹੋਣ ਤੋਂ ਬਾਅਦ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਨੇ ਐਲਾਨ ਕੀਤਾ ਹੈ ਕਿ ਉਹ ਲਾਡੋਵਾਲ ਟੋਲ ਪਲਾਜ਼ਾ ਤੇ ਐਤਵਾਰ ਤੋਂ ਪੱਕਾ ਧਰਨਾ ਦੇਣਗੇ। ਕਿਹਾ ਕਿ ਸ਼ਨੀਵਾਰ ਤੱਕ ਦਾ ਸਮਾਂ ਟੋਲ ਪਲਾਜ਼ਾ ਨੂੰ ਦਿੱਤਾ ਗਿਆ ਹੈ ਤਾਂ ਕਿ ਉਹ ਟੋਲ ਪਰਚੀ ਦੀ ਦਰਾਂ ਵਿੱਚ ਕਟੌਤੀ ਕਰਨ। ਉਹਨਾਂ ਕਿਹਾ ਕਿ ਜਿੱਥੇ ਲੋਕ ਹਰ ਤਰ੍ਹਾਂ ਦਾ ਟੈਕਸ ਦਿੰਦੇ ਹਨ ਤਾਂ ਇਸ ਨੂੰ ਲੈ ਕੇ ਟੋਲ ਪਲਾਜ਼ਾ ਦੀ ਪਰਚੀ ਵਿੱਚ ਕਿਉਂ ਇਜ਼ਾਫਾ ਕੀਤਾ ਜਾਂਦਾ ਹੈ। ਮੁੱਖ ਸੰਪਾਦਕ ਪਰਮਜੀਤ ਸਿੰਘ ਕਪੂਰ ਦੀ ਰਿਪੋਰਟ, ਪੱਤਰਕਾਰ ਸਨੀ ਮੱਕੜ ਦੇ ਨਾਲ ਪਹਿਲੀ ਆਵਾਜ਼ ਲਾਈਵ ਤੋਂ।
ਮੇਰਾ ਨਾਮ ਦਿਲਬਾਗ ਸਿੰਘ ਗਿੱਲ ਆ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦਾ ਸਟੇਟ ਪ੍ਰੈਜ਼ੀਡੈਂਟ। ਦੇਖੋ, ਪਹਿਲੀ ਗੱਲ ਤੇ ਇਹ ਆ ਵੀ ਜਦੋਂ ਅਸੀਂ ਗੱਡੀ ਖਰੀਦਦੇ ਆ ਜਾਂ ਕੋਈ ਮੋਟਰਸਾਈਕਲ, ਬਾਈਕ, ਕੋਈ ਵੀ ਚੀਜ਼ ਲੈਂਦੇ ਹਾਂ, ਉਹਦਾ ਟੈਕਸ ਪੇ ਕਰਦੇ ਹਾਂ। ਟੋਲ ਪਲਾਜ਼ਾ ਹੋਣਾ ਹੀ ਨਹੀਂ ਚਾਹੀਦਾ। ਤੇਲ ਪਾਉਂਦੇ ਆ, ਉੱਤੇ ਟੈਕਸ ਪਹਿਲਾਂ ਦੋ ਗੌਰਮੈਂਟਾਂ ਨੂੰ ਟੈਕਸ ਦਿੰਦੇ ਆ। ਪੰਜਾਬ ਸਟੇਟ ਨੂੰ ਵੱਖਰਾ ਦਿੰਦੇ ਆ, ਸੈਂਟਰ ਨੂੰ ਵੱਖਰਾ ਦਿੰਦੇ ਆ। ਫਿਰ ਉਸ ਤੋਂ ਬਾਅਦ 'ਚ ਜਦੋਂ ਕੋਈ ਉਹਦੀ ਰਿਪੇਅਰ ਕਰਾਉਂਦੇ ਆ, ਉੱਤੇ ਵੀ ਟੈਕਸ ਦਿੰਦੇ ਆ। ਫਿਰ ਅਸੀਂ ਟੂਲ ਪਲਾਜ਼ਾ ਦਿੰਦੇ ਆ। ਚਲੋ ਟੂਲ ਪਲਾਜ਼ਾ ਜਾਇਜ਼ ਹੋਵੇ ਵੀ ਸਾਡੀਆਂ ਸੜਕਾਂ ਪੁਲ ਬਣਦੇ ਆ, ਚਲ ਕੋਈ ਗੱਲ ਨਹੀਂ, ਬੰਦਾ ਜਰ ਲੈਂਦਾ। ਪਰ 150 ਰੁਪਏ ਤੋਂ ਚੱਲਿਆ ਸੀ ਇਹ ਟੂਲ ਪਲਾਜ਼ਾ, ਅੱਜ ਇਹ 430 ਰੁਪਏ ਤੇ ਪਹੁੰਚ ਗਿਆ। ਜਿਹੜਾ ਪਾਸ 150 ਦਾ ਬਣਦਾ ਸੀ, ਅੱਜ ਉਹ 320 ਰੁਪਏ ਦਾ ਬਣਦਾ। ਸਾਡੀ ਯੂਨੀਅਨ ਆ, ਸਾਡੀਆਂ ਗੱਡੀਆਂ ਫ੍ਰੀ ਲੰਘਦੀਆਂ, ਸਾਨੂੰ ਕੋਈ ਦੁੱਖ ਨਹੀਂ ਹੈ, ਸਾਨੂੰ ਕੋਈ ਪੰਗਾ ਲੈਣ ਦੀ ਲੋੜ ਵੀ ਨਹੀਂ। ਪਰ ਕਿਤੇ ਨਾ ਕਿਤੇ ਜਿਸ ਪਬਲਿਕ ਲਈ ਅਸੀਂ ਲੜਦੇ ਹਾਂ, ਉਹ ਪਬਲਿਕ ਦੇ ਹਿੱਤ ਵੀ ਤੇ ਹੈਗੇ ਆ ਨਾ। ਪਰ ਫਿਲੌਰ ਜਾਣਾ ਵਾ ਬੰਦੇ ਨੇ, 200 ਦਾ ਤੇਲ ਲੱਗਦਾ, 430 ਦਾ ਟੂਲ ਆ। ਇਹ ਜਿਹੜੇ ਇਹ ਚੀਜ਼ਾਂ ਨੇ, ਇਹਦਾ ਕਰਕੇ ਅਸੀਂ ਇਹ ਐਲਾਨ ਕੀਤਾ ਵੀ ਜੇ ਤੇ ਤੁਸੀਂ ਸ਼ਨੀਵਾਰ ਤੱਕ ਘੱਟ ਕਰ ਦੋਗੇ ਤਾਂ ਠੀਕ ਆ, ਨਹੀਂ ਤੇ ਅਸੀਂ ਐਤਵਾਰ ਨੂੰ ਟੋਲ ਫ੍ਰੀ ਕਰ ਦਾਂਗੇ। ਜਿੰਨੇ ਦਿਨ ਤੁਸੀਂ ਟੋਲ ਦਾ ਰੇਟ ਸਹੀ ਨਹੀਂ ਕਰਦੇ, ਉਨੇ ਦਿਨ ਇਹ ਫ੍ਰੀ ਰਹੋ। ਜੇ ਕਹਿੰਦੇ 150 ਰੁਪਈਆ ਜਾਇਜ਼ ਸੀਗਾ, 150 ਰੁਪਈਆ ਕਰ ਦਿਓ। 150 ਕਿਸੇ ਨੂੰ ਦੁਖਦਾ ਨਹੀਂ ਸੀਗਾ।
ਕੀ ਲੱਗਦਾ
ਚੱਲ ਦੇ ਕੇ ਨਾ। ਸਭ ਤੋਂ ਮਹਿੰਗਾ ਟੋਲ ਪੰਜਾਬ ਦਾ ਇਹ ਆ, ਇਹ ਤੋਂ ਮਹਿੰਗਾ ਟੋਲ ਕੋਈ ਨਹੀਂ ਹੈਗਾ ਹੋਰ।
ਕੀ ਲੱਗਦਾ ਸਰਕਾਰਾਂ ਵਾਅਦੇ ਕਰਦੀਆਂ ਨੇ, ਬੰਦ ਹੋਣਾ ਚਾਹੀਦੇ ਟੋਲ, ਜਿਵੇਂ ਮਾਨ ਨੇ ਸਟੇਟ 'ਚ ਕੀਤੇ ਆ?
ਦੇਖੋ ਜੀ, ਇਹਦੀ ਮਨਿਆਦ ਪੂਰੀ ਹੋਈ ਨੂੰ 2 ਸਾਲ ਹੋ ਗਏ ਆ, ਪਰ ਹਰ ਵਾਰੀ ਇਹਦੀ ਮਨਿਆਦ ਸਾਲ ਬਾਅਦ ਐਕਸਟੈਂਡ ਕੀਤੀ ਜਾਂਦੀ ਆ। ਤੇ ਇਹ ਤੇ ਸਰਕਾਰਾਂ ਮਿਲੀ ਭੁਗਤ ਆ ਸਰਕਾਰਾਂ ਦੀ ਤੇ ਕਾਰਪੋਰੇਟ ਘਰਾਣਿਆਂ ਦੀ ਜਿਹੜੀ ਮਿਲੀ ਭੁਗਤ ਨਾਲ ਇਹ ਚੱਲ ਰਿਹਾ ਸਾਰਾ ਕੁਝ, ਜਿੱਥੇ ਕਿ ਪਬਲਿਕ ਨੂੰ ਲੁੱਟ ਰਹੇ ਨੇ, ਪਬਲਿਕ ਨਾਲ ਧੱਕਾ ਕਰ ਰਹੇ ਨੇ, ਜਿਹਦੀ ਖਾਤਰ ਅਸੀਂ ਲੜਦੇ ਆ। ਸਾਡਾ ਮੋਰਚੇ ਵੀ ਲੱਗੇ ਆ, ਉਹ ਵੀ ਸਾਡੇ ਪਬਲਿਕ ਦੇ ਹਿੱਤਾਂ 'ਚ ਹੀ ਲੜ ਰਹੇ ਆ।
ਜੇ ਸ਼ਨੀਵਾਰ ਮੰਨ ਲਓ ਤੁਸੀਂ ਕਿਹਾ
ਪੱਕਾ ਤੁਸੀਂ ਧਰਨਾ ਲਾਉਣ ਜਾ ਰਹੇ ਹੋ, ਮਤਲਬ ਜੇ ਟੋਲ ਦੇ ਰੇਟ ਨਾ ਘੱਟ ਹੋਏ?
ਬਿਲਕੁਲ ਪੱਕਾ ਲਾਵਾਂਗੇ।
ਕਿੰਨੀਆਂ ਕੁ ਜਥੇਬੰਦੀਆਂ ਨਾਲ ਜਾਣਗੀਆਂ?
ਜਿੰਨੀਆਂ ਵੀ ਆ ਜਾਣ, ਐਲਾਨ ਕਰਤਾ ਸੀ। ਜਿੰਨੀਆਂ ਵੀ ਜਥੇਬੰਦੀਆਂ ਇਹ ਚਾਹੁੰਦੀਆਂ ਵੀ ਇਹ ਕੰਮ ਚੰਗਾ ਵਾ, ਉਹ ਸਾਰੀਆਂ ਨਾਲ ਆਏ ਨੇ, ਸਾਡੇ ਕੋਲ ਖੁੱਲ੍ਹਾ ਸੱਦਾ।
ਤੁਹਾਡੀ ਜਥੇਬੰਦੀ ਕਿਸਾਨ ਮਜ਼ਦੂਰ
ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ।
ਤੇ ਬਾਕੀ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਦਾ ਸਹਿਯੋਗ ਮਿਲ ਰਿਹਾ?
ਆ ਜਾਣਾ, ਸਾਰਿਆਂ ਨੇ ਆ ਜਾਣਾ, ਸਾਥੀ ਨੇ ਸਾਡੇ ਸਾਰੇ ਹੀ, ਇਕੱਠੇ ਲੜ ਰਹੇ ਮੋਰਚਾ ਅਸੀਂ, ਸਾਡਾ KMM ਮੋਰਚਾ ਇਕੱਠਾ, ਬਾਕੀ ਜਥੇਬੰਦੀਆਂ ਵੀ ਆ ਜਾਣ।